ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਪੰਜਾਬ ਦੇ ਵਿੱਚ ਬਈ ਹੁਣ ਝੋਨੇ ਦੀ ਲਵਾਈ ਸ਼ੁਰੂ ਹੈ ਅਤੇ ਸਭ ਤੋਂ ਪ੍ਰਚਲਿਤ ਸ਼ਬਦ ਜਿਹੜਾ ਅੱਜ ਦੇ ਟਾਈਮ ਚੱਲ ਰਿਹਾ, ਜਿਹਦੇ ਉੱਤੇ ਕੰਟੈਂਟ ਵੀ ਬਹੁਤ ਬਣ ਰਿਹਾ, ਲੋਕ ਆਪਦੀਆਂ ਆਪਦੀਆਂ ਉਦਾਹਰਨਾਂ ਵੀ ਦੇਈ ਜਾਂਦੇ ਆ, ਵੀਡੀਓ ਵੀ ਪਈ ਜਾਂਦੀਆਂ, ਸੁੱਕਾ ਕੱਦੂ। ਕੀ ਹੈ ਜੀ ਇਹ ਸੁੱਕਾ ਕੱਦੂ? ਇਹ ਪਾਣੀ ਦੀ ਖਪਤ ਵਧਾਉਣ ਵਾਲਾ ਵੀ ਹੈਗਾ ਅਤੇ ਪਾਣੀ ਦੀ ਖਪਤ ਘਟਾਉਣ ਵਾਲਾ ਵੀ ਹੈਗਾ, ਦੋਨੇ ਪੱਖ ਹੀ ਹੈ ਇਹਦੇ। ਜਿੱਥੇ ਤਾਂ ਪਾਣੀ ਖੜ੍ਹਦਾ ਉੱਥੇ ਤਾਂ ਪਾਣੀ ਦੀ ਖਪਤ ਘਟਾਉਂਦਾ ਵੀ ਹੈ, ਅਤੇ ਜਿੱਥੇ ਪਾਣੀ ਖੜ੍ਹਦਾ ਨਹੀਂ ਉੱਥੇ ਪਾਣੀ ਦੀ ਖਪਤ ਵਧਾਉਂਦਾ ਵੀ ਹੈ ਅਤੇ ਲੋਹੇ ਦੀ ਘਾਟ ਵੀ ਪਹੁੰਚਾਉਂਦਾ ਇਹ। ਉੱਥੇ ਦੂਰੀ ਵਾਰੀ ਇਹ ਡੱਕੇ ਵੀ ਲਵਾਉਂਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਆਪਣੇ ਲੋਕਾਂ ਦੀ ਆਦਤ ਹੈ ਵੀ ਅੱਧੀ ਗੱਲ ਸੁਣ ਕੇ ਅਤੇ ਉਹਦੇ 'ਤੇ ਵਿਚਾਰ ਕਰਨਾ। ਕਿਸੇ ਨੇ ਵੀਡੀਓ ਪਾਤੀ ਜੀ ਅਸੀਂ ਸੁੱਕਾ ਕੱਦੂ ਕਰੀ ਜਾਂਦੇ ਹਾਂ, ਉਹ ਵੀਡੀਓ ਮੁਕਤਸਰ 'ਚ ਪਈ, ਉਹਨੂੰ ਵੇਖੀ ਜਾਂਦਾ ਅੱਗੇ ਗੰਗਾ ਨਗਰ ਬੈਠਾ ਬੰਦਾ, ਉਹ ਕਹਿੰਦਾ ਯਾਰ ਆਪਣੇ ਰਿਸ਼ਤੇਦਾਰਾਂ ਨੇ ਕੱਦੂ ਕੀਤਾ ਮੁਕਤਸਰ, ਉਹ ਤਾਂ ਸੁੱਕੇ 'ਚ ਸੁਹਾਗਾ ਮਾਰ ਕੇ ਅਤੇ ਉਹਨਾਂ ਨੇ ਕੱਦੂ ਕਰਤਾ ਅਤੇ ਝੋਨਾ ਲਾ ਤਾ। ਉਹ ਗੰਗਾ ਨਗਰ ਵਾਲਾ ਕਹਿੰਦਾ ਆਪਾਂ ਕਿਉਂ ਟਰੈਕਟਰ ਲਵੇੜਨਾ, ਉਹ ਪਹਿਲੀ ਵਾਰੀ ਨਰਮੇ ਵਾਲਾ ਉਹ ਵੀ ਬੰਦਾ ਸੀ। ਉਹ ਕਹਿੰਦਾ ਜਦੋਂ ਐਂ ਝੋਨਾ ਲੱਗ ਜਾਂਦਾ ਐਵੇਂ ਲੋਕ ਕਹਿੰਦਾ ਵਿੱਚ ਰੂਟਾਵੀਟਰ ਲੈ ਕੇ ਤੁਰੇ ਫਿਰਦੇ ਆ। ਹੁਣ ਉਹਨੇ ਮਗਰ ਲਾ ਕੇ ਉਹ ਗੰਗਾ ਨਗਰ ਵਾਲੇ ਨੇ ਵੀ ਉਹ ਕਰਤਾ, ਸੁੱਕਾ ਕੱਦੂ ਕਰਤਾ। ਹੁਣ ਉਹਦੇ ਪਾਣੀ ਨਹੀਂ ਖੜ੍ਹਦਾ, ਇਹ ਉਦਾਹਰਨ ਦੇ ਰਿਹਾ ਇੱਕ, ਹੁਣ ਉਹਦੇ ਪਾਣੀ ਨਹੀਂ ਖੜ੍ਹਦਾ। ਹੁਣ ਉਹ ਮੁਕਤਸਰ ਵਾਲੇ ਨੂੰ ਗਾਲਾਂ ਕੱਢੀ ਜਾਂਦਾ ਵੀ ਤੂੰ ਮੈਨੂੰ ਕਿੱਧਰ ਫਸਾ ਤਾ, ਵੀ ਸੁੱਕਾ ਕੱਦੂ ਉਹਦੇ ਕੋਲੋਂ ਇਹ ਤਾਂ ਪਾਣੀ ਨਹੀਂ ਖੜ੍ਹਦਾ ਸਾਡੇ ਤਾਂ। ਉਹ ਮੁਕਤਸਰ ਵਾਲਾ ਆਖੀ ਜਾਂਦਾ, ਕਹਿੰਦਾ ਸਾਡੇ ਤਾਂ ਖੜ੍ਹਦਾ ਹੀ ਬਾਹਲਾ। ਉਹ ਪਤੰਦਰੋ, ਮਿੱਟੀ ਮਿੱਟੀ ਦਾ ਬਹੁਤ ਵੱਟਾ ਹੁੰਦਾ, ਹਰੇਕ ਚੀਜ਼ ਹਰੇਕ ਥਾਂ 'ਤੇ ਐਪਲੀਕੇਬਲ ਨਹੀਂ ਹੁੰਦੀ। ਜਾਣਕਾਰੀ ਪੂਰੀ ਲਿਆ ਕਰੋ, ਕਿਤੋਂ ਵੀ ਲੈ ਰਹੇ ਆ ਅਤੇ ਦੇਣ ਵਾਲੇ ਨੂੰ ਵੀ ਆਖਿਆ ਕਰੋ ਮਿੱਤਰਾ ਪੂਰੀ ਜਾਣਕਾਰੀ ਦੇ, ਅੱਧ ਵਿਚਾਲੇ ਵਾਲੀ ਦੇ ਕੇ ਐਵੇਂ ਉਹਦੇ ਨਾਲ ਧੂੜ 'ਚ ਟੱਟੂ ਨਾ ਭਜਾ ਕੇ ਤੁਰ ਜਾ। ਸੋ ਬਾਈ ਸੁੱਕਾ ਕੱਦੂ ਕਾਮਯਾਬ ਹੈਗਾ, ਪਰ ਹੈਗਾ ਉੱਥੇ ਆ ਜਿੱਥੇ ਡਾਕਰ ਜ਼ਮੀਨਾਂ, ਪਾਣੀ ਖੜ੍ਹਦਾ, ਠੀਕ ਹੈ, ਲੋਹੇ ਦੀ ਘਾਟ ਨਹੀਂ ਆਉਂਦੀ, ਉਹੋ ਜਿਹੇ ਥਾਵਾਂ 'ਤੇ ਸੁੱਕਾ ਕੱਦੂ ਵੈਲਫਾਈਡ ਕਾਮਯਾਬ ਹੈ। ਪਰ ਜਿੱਥੇ ਬਾਈ ਘੰਟੇ ਬਾਅਦ ਹੀ ਪਾਣੀ ਜੀਰ ਜਾਣਾ, ਉੱਥੇ ਸੁੱਕਾ ਕੱਦੂ ਕਿਵੇਂ ਕਾਮਯਾਬ ਹੋਊ ਯਾਰ? ਤੁਸੀਂ ਆਪ ਹੀ ਵਿਚਾਰੋ। ਪਾਣੀ ਜਿੱਥੇ ਖੜ੍ਹ ਹੀ ਨਹੀਂ ਰਿਹਾ ਉੱਥੇ ਕੱਦੂ, ਇੱਕ ਕੱਦੂ ਦਾ ਮੀਨਿੰਗ ਹੁੰਦਾ ਵੀ ਪਾਣੀ ਖਿਲਾਰਨਾ, ਇੱਕ ਸਤਰਤਾ ਬਣਾ ਦੇਣੀ ਵੀ ਪਾਣੀ ਉਹ ਲੀਚ ਡਾਊਨ ਨਾ ਹੋਵੇ, ਉਹ ਇੱਕ ਬੈਲੈਂਸ ਬਣਾ ਦੇਣਾ ਐਨਵਾਇਰਮੈਂਟ 'ਤੇ, ਇੱਕ ਐਟਮੋਸਫੀਅਰ ਜਿਹੜਾ ਝੋਨੇ ਨੂੰ ਚਾਹੀਦਾ ਚੱਲਣ ਵਾਸਤੇ ਉਹ ਬਣਾ ਦੇਣਾ, ਅਤੇ ਉਹਦੇ ਵਾਸਤੇ ਪਾਣੀ ਖੜ੍ਹਾਉਣਾ ਪੈਂਦਾ। ਅਤੇ ਪਰ ਹੁਣ ਜਿਹੜਾ ਦੂਜੇ ਪਾਸੇ ਹੈ ਜਿੱਥੇ ਹੁਣ ਪਾਣੀ ਪਹਿਲਾਂ ਹੀ ਖੜ੍ਹਦਾ, ਉੱਥੇ ਕੱਦੂ ਕਰਨ ਦੀ ਕੀ ਲੋੜ ਹੈ? ਉੱਥੇ ਉਹਨਾਂ ਨੂੰ ਪਾਣੀ ਸੁਕਾਉਣਾ ਪੈਂਦਾ। ਸੁਕਾਉਣਾ ਇਸ ਕਰਕੇ ਪੈਂਦਾ ਵੀ ਜੇ ਉਹ ਪਾਣੀ ਖੜ੍ਹਾ ਰਹਿੰਦਾ, ਲੋਹੇ ਦੀ ਘਾਟ ਤਾਂ ਪੂਰੀ ਹੋ ਜਾਂਦੀ, ਜਿੰਕ ਦੀ ਘਾਟ ਆਉਣ ਲੱਗ ਜਾਂਦੀ ਹੈ, ਪਾਣੀ ਵਾਲਾ ਮਾਰਨ ਲੱਗ ਜਾਂਦਾ, ਬੂਟੇ ਮੱਚਣ ਲੱਗ ਜਾਂਦੇ ਆ। ਅਤੇ ਜਿੱਥੇ ਹੁਣ ਪਾਣੀ ਖੜ੍ਹਦਾ ਹੀ ਨਹੀਂ, ਉੱਥੇ ਦੂਜੇ ਲੋਟ ਆ ਇਹਦਾ ਸਾਰਾ ਹੀ ਰਿਵਰਸ ਕਰ ਲਓ, ਉੱਥੇ ਲੋਹੇ ਦੀ ਘਾਟ ਵੀ ਆਊਗੀ, ਜਿੰਕ ਦੀ ਤਾਂ ਚਲੋ ਪੂਰੀ ਹੋਈ ਜਾਊ, ਪਰ ਦੂਜੇ ਲੋਟ ਪਾਣੀ ਲੀਚ ਡਾਊਨ ਹੋਈ ਜਾਊਗਾ, ਖਾਦਾਂ ਖੁਰਾਕਾਂ ਦੀ ਵੀ ਘਾਟ ਆਈ ਜਾਊਗੀ। ਸੋ ਬਾਈ ਥੋੜ੍ਹੀ ਜਿਹੀ ਯਾਰ ਹਰੇਕ ਚੀਜ਼ ਨੂੰ ਵਿਚਾਰ ਕੇ ਸੋਚ ਸਮਝ ਕੇ ਫੈਸਲਾ ਲਿਆ ਕਰੋ। ਸੋ ਇੰਨੀ ਕੁ ਬਈ ਗੱਲਬਾਤ ਸੀ, ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।